ਦੋਨਾਂ ਨੇ ਖਾਧਾ ਦੋਨਾਂ ਨੇ
ਕੀ ਕਾਰਨ ਕੀ ਹੈ ਬਈ ਇਹ ਕਾਹਤੋਂ
ਇਹਦਾ ਕਾਰਨ ਕੋਈ ਵੀ ਕਾਰਨ ਨਹੀਂ ਨੰਬਰ ਦੇ ਦਿਓ ਦੇਖ ਲਓ ਕੀ ਕਾਰਨ ਮੇਰੇ ਲੀੜੇ ਪਾੜ ਪਾੜ
ਆ ਲਓ ਇਸੇ ਨੇ ਬਣਾਇਆ।
ਨਹੀਂ ਤੁਸੀਂ ਹੱਲ ਦੱਸ ਦਿਓ।
ਬਸ ਹਾਲ ਹੀ ਇਹਦੀਆਂ ਭੈਣਾਂ
ਕਾਨੂੰਨ ਤੋਂ ਬਾਹਰ ਹੋ ਕੇ ਤੁਸੀਂ ਬੰਨ
ਨਹੀਂ ਨਹੀਂ ਪਰ ਇਹਨੂੰ ਬੰਨਿਆ ਇਹਦੀ ਕੁੱਟਮਾਰ ਕੀਤੀ ਚਾਰ ਦਿਨ ਹੋ ਗਏ।
ਕੁੱਟ ਮਾਰ ਕੀਤੀ
ਤੇ ਜਿਹੜਾ ਉਹ ਬੰਦਾ ਆਉਂਦਾ ਉਹ ਬੰਦੇ ਕੋਲ ਕੀ ਅਧਿਕਾਰ ਹੈ ਵੀ ਇਹਦੀ ਕੁੱਟਮਾਰ ਕਰਨ
ਨਹੀਂ ਕੀ ਸਬੂਤ ਆ ਮੈਂ ਇਹਦੀ ਕੁੱਟ ਮਾਰ ਕੀਤੀ
ਤੁਸੀਂ ਇਹ ਦੱਸੋ ਵੀ ਤੁਸੀਂ ਕਾਨੂੰਨ ਤੋਂ ਬਾਹਰ ਹੋ ਕੇ ਨੂੰ ਬੰਨ ਇੱਕ ਗੱਲ ਦੱਸ ਦਿਓ
ਬੰਨਿਆ ਗਿਆ।
ਬਈ ਮੈਂ ਇਹਦੇ ਘਰ ਵਾਲੀ।
ਨਾ ਫਿਰ ਇਹ ਅਧਿਕਾਰ ਕਾਨੂੰਨ ਬਣਾ
ਫਿਰ ਉਦੋਂ ਤੁਸੀਂ ਸਾਰੇ ਕਿੱਥੇ ਗਏ ਸੀ ਜਦੋਂ ਮੇਰੀ ਐਡੀ ਭੈਣ
ਜੇ ਮਰ ਗਿਆ ਯਾਰ ਕੌਣ ਜ਼ਿੰਮੇਵਾਰ ਹੈ ਮੁੰਡਾ ਆਪਣੇ ਰਾਤ ਨੂੰ ਲੈ ਗਿਆ ਫਿਰ ਮੈਨੂੰ ਫਿਰ ਚੱਕਿਆ ਅੰਦਰ ਲਿਆ ਕੇ ਜਿੰਦਾ ਲਾਉਂਦੇ ਸੀ ਆਪਦੀ। ਮੈਂ ਗਲਾਸ ਚ ਪਿਸ਼ਾਬ ਕਰਕੇ ਲਿਆ ਬਈ ਤੱਕ ਅੰਦਰ ਡੋਲਦਾ ਸੀ।
ਤੈਨੂੰ ਤੜਕੇ ਨੋਵਾ ਗੱਡੀ 'ਚ ਲੈ ਕੇ ਆਏ
ਯਾਰ ਨੋਵਾ ਚ ਲੈ ਕੇ ਜਾਣਾ ਜੇ ਜਿੰਦਾ ਤੈਨੂੰ ਲੱਗਣਾ ਮੁੱਕਣਾ ਨਹੀਂ
ਯਾਰ 25 ਰੋਟੀਆਂ ਖਾਂਦਾ ਇਹ ਦਿਹਾੜੀ
ਮੈਂ ਰੋਟੀ ਦਾ ਖਾਣੀ ਜੋ ਤੇਰੇ ਘਰੇ
ਤੇ ਯਾਰ ਮੈਂ ਇਹਨੂੰ ਕਦੇ ਜੋ ਕੁਛ ਜੋ ਚੀਜ਼ ਖਾਂਦੇ ਨਹੀਂ ਨਹੀਂ ਹਰ ਫਰੂਟ ਜੋ ਚੀਜ਼ ਨਾਲ
ਇਹ ਕਿਹੜੀ ਗੱਲ, ਰੋਟੀਆਂ ਬਣਾਉਣ ਵਾਲੀ ਕਿਹੜੀ ਗੱਲ
ਨਹੀਂ ਤੜਕੇ ਪੰਚਾਇਤ ਆਊ ਉੱਥੇ ਆਪਾਂ ਸਾਰਾ ਲੇਖਾ ਜੋਖਾ ਲਵਾਂਗੇ।
ਜੋ ਤੇਰੇ ਘਰੇ ਤੇਰੇ
ਸਾਰਾ ਹੀ ਲੇਖਾ ਜੋਖਾ ਲਵਾਂਗੇ ਯਾਰ।
ਇਹਨੂੰ ਪੁੱਛ ਵੀ ਕਿਹੜੀ ਬਰਾਬਰ ਦੀ ਦਿੰਦੇ ਆ ਕਿ
ਠੀਕ ਹੈ ਭਾਈ। ਤੜਕੇ ਸਾਰਿਆਂ ਦਾ ਹੀ ਲੇਖਾ ਜੋਖਾ ਹੋਊਗਾ।
ਜਿਹੜੀ ਮੈਂ ਆਪਦੀ ਅੱਖੀਂ ਵੇਖੀ ਦਰਸ਼ਨ ਹੋ
ਠੀਕ ਹੈ
ਚੱਲ ਮੰਨ ਗਿਆ ਮੈਂ
ਮੈਂ ਵੇਖੀ ਉਹ ਗੱਲ।
ਨਿਰਮਲ ਸਿੰਘ ਤੜਕੇ ਸਾਰਾ ਹੀ ਲੇਖਾ ਜੋਖਾ ਹੋਊਗਾ।
ਮੈਂ ਦੂਜੀ
ਭਾਈ ਪੈਸੇ ਜਿਹੜੇ ਦੇਣੇ ਆ ਚੈੱਕ ਕਰ ਰੁਪਈਆ
ਪੈਸੇ ਤੇਰੇ ਲਵਾਵਾਂਗੇ ਆਪਣਾ ਦੋਵਾਂ ਘੰਟਿਆਂ ਲਵਾਈਏ ਆਪਣਾ ਤਿੰਨਾਂ ਚ ਪਰ ਅੱਜ ਤੋਂ ਬਾਅਦ ਚਪੇੜਾਂ ਨਹੀਂ ਮਾਰਨੇ।
ਅੱਧਾ ਉਹਦਾ,
ਇੱਕ ਮੇਰੀ ਇੱਕ ਗੱਲ ਹੋਰ ਹੋ ਗਈ।
ਕੋਈ ਲੈਣਾ ਦੇਣਾ ਉਹਦਾ
ਕੇਸ ਲਾਓ, ਕੇਸ ਤੇ ਹੋਣਿਓ।
ਮੰਨ ਲਾ ਉਹਨੂੰ ਕੁੱਟਣ ਦਾ ਨਾ ਉਹਨੂੰ ਬੰਨ੍ਹਣ ਦਾ ਇਹ ਅਧਿਕਾਰ ਹੈ ਨਹੀਂਗੇ ਤੂੰ ਤੂੰ ਵੀ ਕੋਰਟ 'ਚ ਜਾ ਵੜ ਭਾਈ ਜੇ ਤੇਰਾ ਹੈਗਾ।
ਮਰ ਸਕਦੇ ਕਿ ਨਹੀਂ? ਇਹ ਤਾਂ ਆਟੋਮੈਟਿਕ ਹੀ ਬਣਦਾ ਵੀ
ਇਹਨੂੰ ਪੰਚਾਇਤ ਵੀ ਨਹੀਂ ਉਂਗਲ ਆ ਸਕਦੀ ਇਸ ਤੱਕ।
ਹਾਂ।
ਨਹੀਂ ਕਾਨੂੰਨ ਇਸੇ ਕਰਕੇ ਬਣਿਆ ਕਾਨੂੰਨ ਇਸੇ ਕਰਕੇ ਬਣਿਆ ਤੁਸੀਂ ਆਪਦਾ ਹਾਂ।
ਹੁਣ ਮੰਨ ਕੇ ਚੱਲੋ ਤੁਸੀਂ ਪੰਚਾਇਤ ਬਣ ਕੇ ਆਏ ਆ ਮੈਂਬਰਸ਼ਿਪ ਆਏ ਆ ਮੌਜੂਦਾ ਸਾਰੀ ਪੰਚਾਇਤ ਘਰੇ ਆ ਗਈ ਨੀਵੀਂ ਹੋ ਕੇ ਹੀ ਆਈ ਹੈ। ਇੱਕ ਗੱਲ ਤਾਂ ਸੋਚ ਕੇ ਭਾਈ ਨੀਵੀਂ ਹੋ ਕੇ ਹੀ ਆ ਗਈ ਨਾ।
ਤੇਰੇ ਘਰੇ ਰੌਲਾ ਹੈ।
ਵੀ ਤੇਰੇ
ਤੂੰ ਸਾਡੇ ਕੋਲੇ ਨਾ ਗਿਆ ਅਸੀਂ ਕਿਵੇਂ ਆ ਜਾਈਏ ਯਾਰ ਗੱਲ ਮੁੱਕਦੀ
ਸਾਰੇ ਪਰਿਵਾਰ ਦੀ ਭਲਾਈ ਹੈ।
ਤੇਰੇ ਚਰਨਾਂ 'ਚ ਆ ਗਈ ਨੀਵੀਂ ਹੋ ਕੇ ਪੰਚਾਇਤ।
ਖੜ ਜਾਣੀ ਹੈ। ਇਹਦੀ ਗਾਰੰਟੀ ਲਓ ਕਿ ਇਹ ਮੇਰੇ ਮਗਰ ਨਹੀਂ ਆਉਂਦਾ। ਮੈਂ ਘਰ ਛੱਡ ਦੀ।
ਭਾਈ ਮੇਰੀ ਸੁਣ ਗੱਲ ਮੈਂ ਇਹਨੂੰ ਨਾ ਅੱਜ ਕੋ ਕਵਾਂ ਠੀਕ ਹੈ ਨਾ ਕੱਲ ਕੁਛ ਕਵਾਂ। ਇਹ ਆਪਦਾ ਘਰੇ ਰਵੇ ਨਾ ਰਵੇ। ਇਹਨੂੰ ਮੈਂ ਨਹੀਂ ਕੁਛ
ਰਾਣੀ ਜੀ ਨਾਲ ਗੱਲ
ਦੋਹੇ ਜੀ ਆ ਦੋਹੇ ਜੀ ਬਣਾ ਕੇ ਰੱਖੋ।
ਅਸੀਂ ਤਾਂ ਇਹ ਆਣੇ ਮੇਰੇ ਆਪ ਦਾ ਦਿਮਾਗ
ਨਿਰਮਲ ਮੇਰੀ ਗੱਲ ਸੁਣ ਲਾ।
ਜਿਹੋ ਜੀ
ਮਾਰ ਕੇ ਕੋਈ ਨਹੀਂ ਰਾਜੀ ਹੁੰਦਾ ਕਿਸੇ ਦਾ ਘਰ।
ਠੀਕ ਆ ਲੜਾਈਆਂ ਹੁੰਦੀਆਂ ਰਹਿੰਦੀਆਂ ਘਰਾਂ 'ਚ ਪਰ ਘਰ ਨੂੰ ਸੰਭਾਲੋ ਯਾਰ।
ਪੁਲਿਸ ਆ ਮੁੜਦੀਆਂ ਇਹ ਕਿੱਥੇ ਕਿਸੇ ਦੇ ਹੱਥ ਆਏ।
ਪੰਚਾਇਤ ਗਈ ਹੈ ਸਾਡੀ ਮੈਂ ਨਾਲ ਭੇਜਿਆ ਫੁੱਫੜ ਦੱਸੋ ਤੁਸੀਂ ਭੇਜਿਆ ਕਿ ਨਹੀਂ? ਮੈਨੂੰ ਕੰਮ ਸੀ ਸੀਗਾ, ਇਹ ਮੇਰੇ
ਸੋਮੇ ਵਰਗੇ ਗਏ ਆ। ਸੋਮੇ ਵਰਗੇ ਗਏ ਉੱਥੇ ਕੁੜੀਆਂ ਤੂੰ ਨਹੀਂ ਆਈ। ਜਾਂਟਾ ਮਾਨ ਗਿਆ ਮੇਰੇ ਮੇਰੇ ਸਾਡਾ ਆਪਦਾ ਰੋਲ ਦੇ ਮੇਰੇ ਤੋਂ
ਇਹ ਝੋਨਾ ਲੈ ਗਿਆ ਪਾਸੇ ਤੇ ਅੱਜ ਤਾਈਂ ਨਹੀਂ ਦੱਸ ਰਿਹਾ ਮੈਂ ਕਿੱਥੇ ਲੱਗਿਆ।
ਨਹੀਂ ਨਹੀਂ ਉਹ ਗੱਲ ਪਤਾ ਉਹ ਵੀ ਦੱਸ ਦਿੰਦੇ ਆ।
ਤੇਰੇ ਕੋਲ ਹੈਗਾ ਚਪੇੜੇ ਮਾਰੇ ਘਰੇ ਆ ਕੇ।
ਤੇਰੇ ਕੋਲ ਚੈੱਕ ਹੈ ਨਹੀਂ?
ਯਾਰ ਉਹ ਇਹਨੂੰ ਪੁੱਛ ਲੈ ਦਿੱਤਾ ਕਿਸੇ ਮੈਂ ਜਵਾਨੋ ਜਵਾਨੀ ਪੈਸੇ ਦਿੱਤੇ।
ਚੈੱਕ ਮੈਨੂੰ ਕਿਹਾ ਸੀ, ਮੈਂ ਕਿਹਾ ਤੂੰ ਮੇਰੇ ਤੋਂ ਚੈੱਕ ਲੈ ਲਾ ਜੇ ਤੈਨੂੰ ਗੁਜ਼ਾਰਾ ਮੈਂ ਪੈਸੇ ਲੈ ਕੇ ਦੇ ਦੂੰ।
ਤੇ ਫਿਰ ਤੂੰ ਪੰਚਾਇਤ ਕੋਲੇ ਕਿਉਂ ਨਹੀਂ ਗਿਆ ਸੀ?
ਹਾਂ ਪੰਚਾਇਤ ਕਿਹੜੀ ਇੱਕ
ਯਾਰ
ਪੰਚਾਇਤ ਦੇ ਪਿੰਡਾਂ ਦੀ ਪੰਚਾਇਤ ਚੁਣੀ ਜਾਂਦੀ ਹੈ
ਜਦੋਂ ਮੈਂ ਪੈਸੇ ਦੇ ਕੇ ਆਇਆ ਸੀ ਉਦੋਂ ਪੰਚਾਇਤ ਮੈਂ ਪੰਚਾਇਤ ਨੂੰ ਸੱਦਿਆ ਸੀ।
ਬਾਈ ਮੈਂ ਤੈਨੂੰ ਕਿਹਾ ਸੀ ਮੈਂ ਦੇ ਦੂੰਗਾ ਤੇਰੇ ਕੱਲਾ ਕੱਲਾ
ਮੈਂ ਇਹਨੂੰ ਕੋਈ ਨਹੀਂ ਇਹਨੂੰ ਕੰਮ ਤੇ ਜਾਂਦਾ ਰਿਹਾ ਕੰਮ ਤੋਂ ਭੱਜ ਕੇ ਆਇਆ ਇਹ।
ਮੈਂ
ਯਾਰ ਮੰਨ ਕੇ ਕੰਮ ਤੋਂ ਭੱਜਿਆ ਆ।
ਪਰ ਤੂੰ ਉਹਨੂੰ
ਤੇਰੇ ਚਪੇੜੇ ਮਾਰ ਤੇਰਾ ਹੱਕ ਹੈਗਾ ਇਹਦੇ ਕੋਈ ਅਧਿਕਾਰ ਨਹੀਂ।
ਪੰਚਾਇਤ ਨੂੰ ਵਾਰਨਿੰਗ ਨਹੀਂ ਦੇਣੀ।
ਤੂੰ ਪੰਚਾਇਤ ਨੂੰ ਭੱਜਿਆ
ਮੈਂ ਕਹਿੰਦਾ ਮੈਨੂੰ ਡਾਹ ਸਕਦਾ ਪਿੰਡ ਦੇ ਨੂੰ।
ਨਹੀਂ ਹੁਣ ਤੂੰ ਮੈਂਬਰ ਹੈ?
ਨਹੀਂ।
ਫੇਰ ਤੇ ਮੈਂ ਮੈਂ- ਮੈਂਬਰਾਂ ਨਾਲ ਮੈਂ ਗੱਲ ਕੀਤੀ
ਉਹ ਬੈਠੇ ਮੈਂਬਰ
ਕਰ।
ਕੁਲਵੰਤ ਨਾਲ ਕੀਤੀ ਕੁਲਵੰਤ ਨੂੰ ਦੱਸ ਗਿਆ ਚਲੋ ਕੁਲਵੰਤ ਦੇ ਘਰੇ।
ਤੂੰ ਸੱਦ ਲਾ ਉਹਨੂੰ ਚਾਚੇ ਨੂੰ ਸੱਦ
ਕੁਲਵੰਤ ਨੂੰ ਵੀ ਸੱਦ ਲਾ
ਕੁਲਵੰਤ ਨੂੰ ਮੈਂ ਮੈਂ ਦੱਸ ਕੇ ਆਇਆ ਮੈਂ ਕਿਹਾ ਵੀ ਆਹ ਗੱਲ ਆ, ਪੰ- ਪੰਚਾਇਤ ਨੂੰ ਕੀਤੀ
ਸੱਦ ਲਾ ਸੱਦ ਲਾ
ਸੱਦ ਲਾ ਫਿਰ ਉਹਨੂੰ।
ਮੈਂ ਦੱਸਿਆ ਕੁਲਵੰਤ ਨੂੰ।
ਪਰ ਸੱਦ ਲਾ ਉਹਨੂੰ।
ਦਰਸ਼ਨ ਜੇ ਕੋਈ ਲੈਣਾ ਦੇਣਾ ਤਾਂ ਕਾਨੂੰਨੀ ਕਾਰਵਾਈ
ਕਾਰਵਾਈ ਕਰੋ ਚਪੇੜੇ ਮਾਰ।